ਸੁਣਦੇ ਹੀ ਹੁੰਦੇ ਸੀ ਵੀ jangli murge ਵੀ ਹੁੰਦੇ ਆ। ਬਈ ਜਮਾਂ ਜਮਾਂ ਪਿਓਰ ਜਿੱਦਾਂ ਮੁਰਗੇ ਆਮ ਨਹੀਂ ਹੁੰਦੇ, ਇਵੇਂ ਆ ਮੁਰਗਾ। ਤੇ ਨਾਲ ਮੁਰਗੀ ਜਿਹੜੀ ਛੋਟੀ ਜਿਹੀ ਸੀ ਕਾਲੇ ਰੰਗ ਦੀ, ਤੇ ਮੁਰਗਿਆਂ ਵਰਗਾ ਮੁਰਗਾ। ਤੇ ਜੇਕਰ ਸਾਹਮਣੇ ਰਹਿ ਗਏ ਦਿਖਾਉਂਦੇ ਆ। ਆਹ ਜਿਹੜੇ ਸਾਹਮਣੇ ਸਫੈਦੇ ਆ ਨਾ ਬਾਈ, ਇਹਨਾਂ ਸਫੈਦਿਆਂ ਦੇ ਵਿੱਚ ਗਏ ਆ। ਤੇ ਪਹਿਲਾਂ ਤਾਂ ਆਪਾਂ ਨੂੰ ਯਕੀਨ ਜਿਹਾ ਨਹੀਂ ਆਉਂਦਾ, ਕਹਿੰਦੇ ਵੀ jangli murge ਵੀ ਹੁੰਦੇ ਆ। ਤੇ ਅੱਜ ਆਪਾਂ ਸ਼ਾਮ ਨੂੰ ਆ ਆਪਣੇ ਸਫੈਦੇ ਤੇ ਪਪੂਲਰ ਆ ਸਾਹਮਣੇ। ਤੇ ਇੱਥੇ ਨਾ ਜ਼ਿਆਦਾ ਸੰਘਣੇ ਦਰਖਤ ਹੋਣ ਕਰਕੇ ਇਹਦੇ ਵਿੱਚ ਕਾਫੀ ਜਾਨਵਰ ਪੰਛੀ ਜਿਹੜੇ ਆ, ਖਰਗੋਸ਼ ਵਗੈਰਾ ਜਾਂ ਸੂਰ ਵਗੈਰਾ ਇੱਧਰ ਆ ਜਾਂਦੇ ਆ। ਤੇ ਆਪਾਂ ਬਈ ਮਿੱਤਰੋ ਆਏ ਖੇਤਾਂ ਦੇ ਵਿੱਚ, ਤੇ ਆਪਾਂ ਨੂੰ ਦਿਖਿਆ ਅੱਜ ਮੁਰਗਾ। ਤੇ ਆਪਾਂ ਕੋਸ਼ਿਸ਼ ਕਰਦੇ ਹਾਂ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੰਗਲੀ ਮੁਰਗਾ ਜਿਹੜਾ ਹੁੰਦਾ ਨਾ ਪਿਓਰ। ਖੇਤਾਂ ਦੇ ਵਿੱਚ ਆਏ ਹੋਏ ਆ। ਤੇ ਇੱਧਰ ਜਿਹੜਾ ਹੈਗਾ ਪਹਿਲਾਂ ਤੇ ਅੱਜ ਤੱਕ ਅਸੀਂ ਕਦੇ ਦੇਖਿਆ ਨਹੀਂ, ਤੇ ਪਰ ਹੁਣ ਇਹ ਕਿੱਥੋਂ ਆ ਗਏ ਪਤਾ ਨਹੀਂ। ਵੀਰੇ ਉਹ ਜਿਹੜਾ ਜੋੜਿਆਂ ਦਾ ਆਪਾਂ ਤੁਹਾਨੂੰ ਦੱਸਾਂਗੇ ਸਵੇਰੇ। ਅੱਜ ਆਪਾਂ ਹੈਗੇ ਆ ਹਲੇ ਆਪਣੇ ਖੇਤਾਂ 'ਚ, ਤੇ ਆਪਾਂ ਤੁਹਾਨੂੰ ਦਿਖਾਉਂਦੇ ਜੰਗਲੀ ਮੁਰਗਾ ਤੇ ਨਾਲ ਉਹਦੇ ਮੁਰਗੀ ਆ ਕਾਲੇ ਰੰਗ ਦੀ ਛੋਟੀ ਜਿਹੀ। ਤੇ ਖੇਤਾਂ 'ਚ ਆਈ ਸੀ ਆਪਣਿਆਂ ਦੇ ਵਿੱਚ। ਤੇ ਇੱਧਰ ਪਹਿਲਾਂ ਵੀ ਮੈਨੂੰ ਮੁੰਡੇ ਦੱਸਦੇ ਸੀ, ਕਹਿੰਦੇ ਹੈਗੇ ਆ ਭਾਜੀ। ਤੇ ਅੱਜ ਆਪਾਂ ਬਈ ਆਪ ਇੱਥੇ ਆਏ ਆ, ਤੇ ਕੋਸ਼ਿਸ਼ ਆ ਵੀ ਜੇ ਸਾਹਮਣੇ ਆ ਗਏ ਨਾ, ਦੌੜਦੇ ਬਹੁਤ ਤੇਜ਼ ਆ। ਤੇ ਉਹ ਮੁਰਗਾ ਬਈ ਉੱਡਦਾ ਵੀ ਆ, ਉਹਨੇ ਕਿੱਡੀ ਲੰਬੀ ਉਡਾਰੀ ਲਾਈ ਆ। ਤੇ ਉਹ ਆਪਾਂ ਤੁਹਾਨੂੰ ਬਈ ਦਿਖਾਉਂਦੇ ਆ। ਆਪਾਂ ਆਏ ਹੋਏ ਖੇਤਾਂ 'ਚ ਆਪਣਿਆਂ ਦੇ ਵਿੱਚ, ਇੱਧਰੋਂ ਦੀ ਹੁੰਨੇ ਆ, ਕਿਉਂਕਿ ਇੱਧਰੋਂ ਦੀ ਜੇ ਸਾਹਮਣੇ ਵੀ ਹੋਇਆ ਤਾਂ ਲੁਕ ਜੂਗਾ ਉਹ। ਆਪਾਂ ਪਹਿਲੀ ਵਾਰ ਦੇਖਿਆ ਜੰਗਲੀ ਮੁਰਗਾ ਬਾਈ, ਪਹਿਲਾਂ ਕਦੇ ਆਪਾਂ ਦੇਖਿਆ ਨਹੀਂ ਸੀ। ਤੇ ਇੱਧਰ ਆਪਾਂ ਇਹ ਦਰਖਤ ਨੇ ਆਪਣੇ, ਦਰਖਤਾਂ ਦੇ ਵਿੱਚ ਨਾ ਸੰਘਣੇ ਆ, ਪਪੂਲਰ ਲਾਏ ਹੋਏ ਆ ਪਰੇ, ਤੇ ਇੱਧਰ ਸਫੈਦੇ ਆ। ਤੇ ਬਈ ਲਾਲ ਜਿਹੇ ਰੰਗ ਦਾ ਸੀ ਜਿਵੇਂ ਅਸਲੀ ਮੁਰਗਾ ਹੁੰਦਾ, ਪਰ ਨਾ ਉਹ ਨਾ ਪਤਲਾ ਜਿਹਾ ਸੀ ਬੜਾ ਹੀ ਮਤਲਬ, ਤੇ ਉਡਾਰ ਬੜੀ ਲੰਬੀ ਕਰੀ ਉਹਨੇ। ਇੱਧਰੋਂ ਦੀ ਹੋ ਕੇ ਆਪਾਂ ਨੀਚੇ ਜਾਂਦੇ ਆ ਬਾਈ, ਕਿਉਂਕਿ ਬਰਸਾਤ ਦਾ ਮੌਸਮ ਆ, ਸੱਪ ਸੁੱਪ ਬੜੇ ਹੁੰਦੇ ਆ ਇਹਨਾਂ ਦੇ ਵਿੱਚ ਨਿਕਲੇ ਦੇ, ਡਰ ਹੀ ਲੱਗਦਾ ਆ ਇੱਧਰ ਆਉਣ ਤੋਂ ਵੀ। ਤੇ ਆਪਣੇ ਇੱਥੇ ਦਰਖਤ ਜ਼ਿਆਦਾ ਤੇ ਜਾਨਵਰ ਬੜੇ ਤਰ੍ਹਾਂ ਦੇ ਬਈ ਇੱਥੇ ਰਹਿੰਦੇ ਆ। ਫੇਰ ਤੁਹਾਨੂੰ ਦੱਸ ਦਈਏ ਇੱਕ ਵਾਰੀ। ਆਪਾਂ ਬਈ ਆ ਗਏ ਇੱਧਰ ਲਾਗੇ, ਤੇ ਇਹਨਾਂ ਸਫੈਦੇ ਵਿੱਚ ਵੜਿਆ ਬਈ। ਅੱਗੇ ਦਰਖਤ ਜ਼ਿਆਦਾ ਸੰਘਣੇ ਆ, ਸ਼ਾਮ ਦਾ ਟਾਈਮ ਆ, ਉਹ ਦਰਖਤ ਤੇ ਬਹਿ ਜਾਂਦੇ ਆ ਬਈ ਇਹ ਵੇਲੇ। ਜੰਗਲੀ ਮੁਰਗਾ ਆਪਾਂ ਪਹਿਲੀ ਵਾਰ ਦੇਖਿਆ, ਪਹਿਲਾਂ ਕਦੇ ਦੇਖਿਆ ਨਹੀਂ ਸੀ। ਆਪਾਂ ਸੋਚਦੇ ਸੀ ਵੀ ਮੁਰਗਾ ਜਿਹੜਾ ਇਦਾਂ ਕਿੱਦਾਂ ਖੇਤਾਂ 'ਚ ਰਹਿ ਸਕਦਾ। ਉਹ ਦਰਅਸਲ ਉੱਡ ਕੇ ਨਾ ਬਈ ਉੱਪਰ ਚੜ੍ਹ ਜਾਂਦਾ ਦਰਖਤਾਂ ਦੇ। ਤੇ ਇਹਨਾਂ ਸਫੈਦਿਆਂ ਦੇ ਵਿੱਚ ਇੱਧਰ ਵੜਿਆ ਆ ਕੇ। ਪਹਿਲਾਂ ਪਿੱਛੇ ਸੀ ਆਪਾਂ, ਤੇ ਫਿਰ ਮੁਰਗਾ ਆਇਆ ਬਈ ਇੱਧਰ ਨੂੰ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੇਕਰ ਮਿਲ ਗਿਆ ਤਾਂ, ਕਿਉਂਕਿ ਇੱਧਰ ਦਰਖਤ ਬਹੁਤ ਜ਼ਿਆਦਾ ਸੰਘਣੇ ਆ, ਪਪੂਲਰ ਆ ਆਪਣੇ। ਤੇ ਇੱਧਰ ਸਫੈਦਿਆਂ ਦੇ ਵਿੱਚ ਵੜਿਆ ਬਈ ਕਿਤੇ। ਹਨੇਰਾ ਹੋਣ ਵਾਲਾ ਆ, ਤੇ ਦਰਖਤ ਇੱਧਰ ਬਹੁਤ ਜ਼ਿਆਦੇ ਆ ਸੰਘਣੇ।
ਕਾਫੀ ਇੱਧਰ ਹੁਣ ਪਤਾ ਨਹੀਂ ਲੱਗਾ ਬਾਈ ਕਿੱਧਰ ਵੜ ਗਿਆ। ਆਹ ਦੇਖੋ ਬਾਈ, ਉੱਪਰੋਂ ਉਹ ਉੱਡ ਕੇ ਗਿਆ ਫੇਰ ਬਾਈ, ਉਹ ਚਲਾ ਗਿਆ ਅੱਗੇ, ਹੁਣੇ ਉੱਡਿਆ ਉੱਪਰੋਂ ਵੀਰੇ। ਆਹ ਦਰਖਤਾਂ ਤੇ ਬਹਿ ਜਾਂਦੇ ਉੱਡ ਕੇ। ਇੱਕ ਮਿੰਟ ਅੱਗੇ ਚੱਲਦੇ ਹਾਂ ਆਪਾਂ, ਦਿਖਾਉਂਦੇ ਹਾਂ ਤੁਹਾਨੂੰ ਜੇਕਰ ਮਿਲ ਗਿਆ ਤਾਂ। ਪੂਰਾ ਜੰਗਲੀ ਮੁਰਗਾ ਬਾਈ। ਇੱਕ ਮਿੰਟ, ਅਗਲੇ ਦਰਖਤ ਤੇ ਬੈਠ ਗਿਆ ਜਾ ਕੇ। ਇਹ ਤੇ ਇਦਾਂ ਉੜਿਆ ਜਿੱਦਾਂ ਜਲ ਕਾਂ ਨਹੀਂ ਉੜਦੇ, ਇਵੇਂ ਉੜਦੇ ਆ ਬਾਈ। ਡਰ ਹੀ ਲੱਗਦਾ, ਹਨੇਰਾ ਵੀ ਬੜਾ ਹੋ ਗਿਆ ਇੱਧਰ। ਇੱਧਰ ਕੋਈ ਪਰਿੰਦਾ ਵੀ ਪਰ ਨਹੀਂ ਮਾਰਨ ਦਿਆ ਹਲੇ। ਤੇ ਆਪਾਂ ਆ ਗਏ ਆ ਖੇਤਾਂ ਦੇ ਵਿੱਚ। ਜੇਕਰ ਮਿਲ ਗਿਆ ਤਾਂ ਮਿੱਤਰੋ ਜ਼ਰੂਰ ਤੁਹਾਨੂੰ ਆਪਾਂ ਦਿਖਾਵਾਂਗੇ। ਆਪਣੇ ਖੇਤਾਂ ਦੇ ਵਿੱਚ ਆ ਬਈ ਆਪਾਂ ਇਸ ਵੇਲੇ, ਤੇ ਇਹ ਜੰਗਲੀ ਮੁਰਗਾ ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਇੱਥੇ ਬੈਠਾ ਕਿਤੇ ਆ ਕੇ ਹੁਣੇ। ਆਪਾਂ ਨੂੰ ਯਕੀਨ ਨਹੀਂ ਹੁੰਦਾ ਸੀ, ਪਿਓਰ ਜਿਵੇਂ ਆਮ ਮੁਰਗੇ ਹੁੰਦੇ ਨਾ ਸੀਲ ਬਾਈ ਲੜਾਕੂ, ਉਹਨਾਂ ਮੁਰਗਿਆਂ ਵਰਗਾ ਮੁਰਗਾ ਆ। ਕਾਫੀ ਵੱਡਾ। ਆਪਾਂ ਭਰਾਵਾਂ ਨੂੰ ਦਿਖਾਉਂਦੇ ਆ। ਆਪਾਂ ਹੋ ਗਏ ਲਾਈਵ। ਇਹ ਪਪੂਲਰ ਦੇ ਦਰਖਤ ਆ ਬਈ। ਇੱਧਰ ਨੂੰ ਆਇਆ, ਇੱਧਰ ਦਰਖਤ ਹੀ ਦਰਖਤ ਆ ਸਾਰੇ, ਕਾਫੀ ਸੰਘਣੇ ਆ। ਤੇ ਕੋਸ਼ਿਸ਼ ਆ ਪੂਰੀ, ਜੇ ਲੱਭ ਗਿਆ ਤੇ ਤੁਹਾਨੂੰ ਅੱਜ ਆਪਾਂ ਜ਼ਰੂਰ ਦਿਖਾਵਾਂਗੇ। ਖੇਤਾਂ ਦੇ ਵਿੱਚ ਤੁਸੀਂ ਵੀ ਦੇਖੋ, ਹੈਰਾਨ ਹੋਵੋਗੇ ਵੀ ਇਦਾਂ ਮੁਰਗੇ ਖੇਤਾਂ 'ਚ ਵੀ ਰਹਿ ਸਕਦੇ ਆ। ਉਹ ਉੱਡਦਾ ਪਿਆ ਬਾਈ, ਫੇਰ ਉੱਡਿਆ ਉੱਚਾ ਠਾ। ਦਿਖਾਉਂਦੇ ਆ ਮਿੱਤਰੋ। ਇਹ ਦਰਖਤ ਦੇ ਉੱਪਰ ਬੈਠਾ ਬਈ ਕਿਤੇ। ਆਪਾਂ ਕੈਮਰਾ ਤਾਂ ਟਿਕਾਇਆ ਹੋਇਆ ਆ ਤਾਂ ਜੋ ਜੇਕਰ ਉੱਡੇਗਾ ਤੇ ਤੁਹਾਨੂੰ ਵੀ ਦਿਖੂਗਾ। ਆਹ ਦੇਖੋ ਬਾਈ, ਗਿਆ ਉੱਡ ਕੇ। ਆਹ ਦੇਖੋ, ਆਹ ਦੇਖੋ, <laughs> ਇਹ ਅੱਗੇ ਤੋਂ ਅੱਗੇ ਜਾਈ ਜਾ ਰਿਹਾ ਵੀਰੇ ਜਿੰਨਾ ਮੈਂ ਇਹਦੇ ਲਾਗੇ ਜਾਣਾ। ਇਹ ਏਰੀਆ ਨਾ ਕਾਫੀ ਮਤਲਬ ਦਰਖਤਾਂ ਦਾ ਭਰਿਆ ਹੋਇਆ ਆ, ਤੇ ਉਹ ਉੱਪਰ ਤੋਂ ਉੱਪਰ ਅੱਗੇ ਦਰਖਤਾਂ ਦੇ ਬੈਠੀ ਜਾਣ ਦਿਆ ਆ, ਨੀਚੇ ਨਹੀਂ ਆਂਦਾ, ਨਾ ਹੀ ਕਿਤੇ ਲੰਬੀ ਬਹੁਤੀ ਉਡਾਰੀ ਲਾਉਣ ਦਿਆ ਆ। ਤੇ ਮੁਰਗੀ ਜਿਹੜੀ ਛੋਟੀ ਜਿਹੀ ਕਾਲੀ ਜਿਹੀ ਸੀ, ਉਹ ਨਹੀਂ ਜੀ ਉੱਪਰ ਗਈ, ਉਹ ਕਿਤੇ ਦੌੜ ਗਈ ਲੱਗਦਾ, ਕਮਾਦ ਦੇ ਵਿੱਚ, ਗੰਨੇ ਦੇ ਵਿੱਚ ਵੜ ਗਈ ਪਰੇ ਜਾ ਕੇ।
ਤੇ ਇਹ ਖੇਤਾਂ ਦੇ ਵਿੱਚ ਬਈ ਆਪਾਂ ਦੇਖਣ ਦੇ ਸੀ ਮੁਰਗਾ, ਜੰਗਲੀ ਮੁਰਗਾ। ਤੇ ਆਪਾਂ ਨੂੰ ਜਿਵੇਂ ਇਹ ਦਰਖਤ ਆ ਨਾ ਟੇਢਾ ਹੋਇਆ ਹੋਇਆ, ਐਦਾਂ ਉਹ ਪਰੇ ਇੱਕ ਦਰਖਤ ਸੀ, ਉਹਦੇ ਉੱਪਰ ਬੈਠਾ ਹੋਇਆ ਸੀ ਤੇ ਹੁਣ ਬਾਹਲਾ ਉੱਚੀ ਜਾ ਕੇ ਬਹਿ ਗਿਆ ਆ। ਤੇ ਹਨੇਰਾ ਹੋ ਗਿਆ ਬਈ ਕਾਫੀ, ਸ਼ਾਮ ਦਾ ਟਾਈਮ ਆ, ਢਲੀ ਜਾਣ ਦਿਆ ਆ। ਤੇ ਆਪਾਂ ਇੱਧਰ ਆਏ ਖੇਤਾਂ ਵੱਲ ਗੇੜੀ ਲਾਉਣ, ਆਪਾਂ ਨੂੰ ਦਿਖ ਗਿਆ ਮੁਰਗਾ। ਮੈਂ ਕਿਹਾ ਆਪਾਂ ਭਰਾਵਾਂ ਨੂੰ ਕਰਾ ਦਿੰਨੇ ਆ ਸ਼ੌਂਕ, ਕਿਉਂਕਿ ਆਪਾਂ ਨੂੰ ਯਕੀਨ ਨਹੀਂ ਹੁੰਦਾ, ਬੰਦੇ ਕਹਿੰਦੇ ਰਹਿੰਦੇ ਸੀ ਵੀ ਮੁਰਗੇ ਬੜੇ ਹੁੰਦੇ ਆ ਖੇਤਾਂ ਦੇ ਵਿੱਚ, ਤੇ ਅੱਜ ਆਪਾਂ ਨੂੰ ਦੇਖਣ ਨੂੰ ਵੀ ਬਈ ਮਿਲ ਗਿਆ। ਤੇ ਜੇ ਦੁਬਾਰਾ ਕਿਤੇ ਇੱਧਰ ਆਏ ਨਾ ਬਈ, ਇੱਥੇ ਮੋਰ ਵੀ ਰਹਿੰਦੇ ਆ ਸਾਡੇ ਇੱਥੇ ਕਾਫੀ ਖੇਤਾਂ ਦੇ ਵਿੱਚ। ਆਹ ਦੇਖੋ, ਆਹ ਆਵਾਜ਼ ਸੁਣ ਰਹੀ ਹੋਊਗੀ ਬਾਈ। ਆ ਸ਼ਾਮ ਦਾ ਟਾਈਮ ਹੋਇਆ ਨਾ ਤੇ ਮੋਰ ਵੀ ਬੋਲਣ ਲੱਗ ਗਏ। ਇੱਥੇ ਦਰਖਤਾਂ ਦੀ ਝੰਗੀ ਹੋਣ ਕਰਕੇ ਨਾ ਕਾਫੀ, ਆਹ ਪਪਲਰ ਆਪਾਂ ਆਪਾਂ ਚਾਰ ਪੰਜ ਸੌ ਬੂਟਾ ਲਾਇਆ ਹੋਇਆ ਤੇ ਇੱਥੇ ਨਾ ਮੋਰ ਵੀ ਆ ਜਾਂਦੇ ਆ। ਤੇ ਹੁਣ ਮੋਰਾਂ ਦੀ ਤਾਦਾਦ ਵੀ ਵਧਣ ਲੱਗ ਗਈ, ਕਿਉਂਕਿ ਇਸ ਏਰੀਆ ਦੇ ਵਿੱਚ ਸ਼ਿਕਾਰ ਜਿਹੜਾ ਬੰਦ ਹੋ ਚੁੱਕਾ ਬਾਈ। ਤੇ ਦਰਖਤ ਜਿਹੜੇ, ਦਰਖਤਾਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਬਹੁਤ ਸਾਰੇ ਪੰਛੀ ਵੀ ਇੱਥੇ ਆ ਗਏ ਨੇ। ਕੋਇਲਾਂ ਵੀ ਆ ਇੱਥੇ ਬੈਠੀਆਂ ਬਾਈ, ਕਾਫੀ ਪੰਛੀ ਆ, ਕਿਉਂਕਿ ਦਰਖਤ ਬਹੁਤ ਜ਼ਿਆਦਾ ਨਾ ਇੱਥੇ, ਝੰਗੀ ਹੋਣ ਕਰਕੇ ਦਰਖਤਾਂ ਦੀ, ਤੇ ਕਾਫੀ ਜਿਹੜੇ ਜਾਨਵਰ ਇੱਥੇ ਆ ਜਾਂਦੇ ਆ ਸ਼ਾਮ ਨੂੰ। ਕੁੱਕੜ, ਮੁਰਗੇ, ਮੋਰ ਸਾਰੇ ਇੱਥੇ ਹੈਗੇ ਆ ਬਾਈ। ਉਹ ਦੇਖੋ, ਕਾਫੀ ਪੰਛੀ ਨੇ ਜਿਹੜੇ ਇੱਥੇ ਘੁੰਮਦੇ ਪਏ ਆ। ਕੋਇਲਾਂ ਦੇ ਮਗਰ ਕਾਂ ਪਿਆ, ਸ਼ਾਇਦ ਇੱਥੇ ਕੋਈ ਆਲਣਾ ਪਾਇਆ ਹੋਇਆ ਇਹਨਾਂ ਨੇ। ਮੋਰ ਬਹੁਤ ਆ ਜੀ, ਮੋਰਾਂ ਦੀ ਤਾਦਾਦ ਵੱਧ ਗਈ ਤੇ ਖਰਗੋਸ਼ ਵੀ ਬਹੁਤ ਜ਼ਿਆਦੇ ਆ ਇੱਥੇ। ਸਹੇ ਆ ਨਾ ਭੂਰੇ ਰੰਗ ਦੇ, ਕਣਕਾਂ ਦੀ ਵਾਢੀ ਕਰਦੇ ਪਏ ਸੀ ਤੇ ਉਹਦੇ ਵਿੱਚ ਵੀ ਕਈ ਛੋਟੇ ਛੋਟੇ ਬੱਚੇ ਮਿਲੇ। ਹਨੇਰਾ ਮਿੱਤਰੋ ਕਾਫੀ ਹੋ ਗਿਆ, ਸ਼ਾਮ ਸੂਰਜ ਢਲ ਰਿਹਾ ਆ। ਉੱਧਰ ਲੱਗਦਾ ਕਿਸੇ ਨੇ ਅੱਗ ਲਾਈ ਆ। ਨਵੀਆਂ ਨਵੀਆਂ ਚੀਜ਼ਾਂ ਅੱਜ ਦੇਖਣ ਨੂੰ ਮਿਲਣ ਦੀਆਂ ਆ। ਸੱਪ ਵੀ ਬਹੁਤ ਬਹੁਤ ਵੱਡੇ ਆ ਬਈ ਇੱਥੇ। ਇੱਧਰ ਸ਼ਾਮ ਨੂੰ ਲੋਕ ਘੱਟ ਹੀ ਆਉਂਦੇ ਆ। ਤੇ ਮੈਂ ਅੱਜ ਆ ਗਿਆ ਖੇਤਾਂ ਵੱਲ ਗੇੜੀ ਮਾਰਨ, ਕਿਉਂਕਿ ਅਜੇ ਪੈਲੀ ਵਾਹੀ ਵੀ ਨਹੀਂ ਹੈਗੀ। ਤੇ ਮੈਂ ਕਿਹਾ ਚਲੋ ਦੇਖ ਕੇ ਆਉਂਦੇ ਆ। ਤੇ ਆਪਾਂ ਨੂੰ ਦਿਖ ਗਿਆ ਜੰਗਲੀ ਮੁਰਗਾ, ਜਿਹੜਾ ਕਿ ਪਪਲਰਾਂ ਦੇ ਉੱਪਰ ਬੈਠ ਗਿਆ। ਦਰਖਤ ਜ਼ਿਆਦਾ ਸੰਘਣੇ ਹੋਣ ਕਰਕੇ ਅੰਦਰ ਉੱਪਰ ਦੇ ਉੱਪਰ ਜਾਈ ਜਾ ਰਿਹਾ, ਇੱਕ ਦੂਜੇ ਦਰਖਤਾਂ ਦੇ ਉੱਪਰ ਬੈਠੀ ਜਾ ਰਿਹਾ ਬਾਈ। ਇਹ ਰੀਅਲ ਦੇ ਵਿੱਚ ਅੱਜ ਆਪਾਂ ਨੂੰ ਯਕੀਨ ਹੋ ਗਿਆ ਕਿ ਜੰਗਲੀ ਮੁਰਗੇ ਹੁੰਦੇ ਆ। ਇਹ ਬਾਈ ਫੜੇ ਨਹੀਂ ਜਾਂਦੇ ਥੋੜੇ ਕਿਤੇ, ਤੇ ਉਡਾਰ ਜਿਹੜੀ ਹੈਗੀ ਆ ਬਹੁਤ ਲੰਬੀ ਮਾਰ ਜਾਂਦੇ ਆ ਤੇ ਉੱਡ ਕੇ ਇੱਕ ਦਰਖਤ ਤੋਂ ਦੂਜੇ ਦਰਖਤ ਤੇ ਚੱਲ ਜਾਂਦੇ ਆ। ਜੇ ਦਰਖਤ ਨਾ ਹੋਣ ਫੇਰ ਇਹਨਾਂ ਨੂੰ ਕੁੱਤੇ ਵਗੈਰਾ ਫੜ ਸਕਦੇ ਆ, ਉੱਦਾਂ ਇਹ ਜਿਹੜੇ ਮੁਰਗੇ ਜਿਹੜੇ ਉਹ ਫੜੇ ਨਹੀਂ ਜਾ ਸਕਦੇ।
ਆਪਾਂ ਇਹ ਦਰਖਤਾਂ ਦੇ ਹੁਣ ਝਲੀ ਦੇ ਅੰਦਰੋਂ ਆਏ ਆ। ਕਾਫੀ ਵੱਡੀ ਝਲੀ ਆ, ਚੰਗੀ ਬਣੀ ਹੋਈ ਆ। ਇਹ ਕਾਫੀ ਬੂਟੇ ਆ ਕਾਫੀ ਦੂਰ ਤੱਕ। ਇਹਦੇ ਵਿੱਚ ਜਿਹੜੇ ਆ ਬਹੁਤ ਜ਼ਿਆਦਾ ਪੰਛੀ ਆ, ਮੋਰ ਆ, ਹੋਰ ਅਲੱਗ-ਅਲੱਗ ਪ੍ਰਜਾਤੀ ਦੇ ਜਿਹੜੇ ਪੰਛੀ ਆ, ਰਾਤ ਨੂੰ ਇਹਨਾਂ ਦੇ ਵਿੱਚ ਆ ਕੇ ਉਹ ਰਹਿੰਦੇ ਆ। ਤੇ ਮੋਰਾਂ ਦੀ ਤਾਦਾਦ ਤਾਂ ਕਾਫੀ ਬਾਈ ਜੀ ਇੱਧਰ। ਹਾਂ ਬਾਈ, ਆਪਾਂ ਤਾਂ ਹੀ ਬਾਹਰ ਆ ਗਏ ਆ ਥੋੜਾ ਜਿਹਾ, ਕਿਉਂਕਿ ਇੱਧਰ ਨਾ ਜੰਗਲ ਜਿਹਾ ਏਰੀਆ ਤੇ ਇਹਲੇ ਜਿਹੜੇ ਨਾਗ ਵੀ ਹੈਗੇ ਉਹ ਬਾਹਰ ਨਿਕਲ ਆਉਂਦੇ ਆ। ਤੇ ਆਹ ਢਲੀਆਂ ਢੁਲੀਆਂ ਬਣੀਆਂ ਹੋਈਆਂ ਕਾਫੀ, ਤੇ ਇਹਨਾਂ ਦੇ ਵਿੱਚ ਜਿਹੜੀ ਗੋਹ ਹੁੰਦੀ ਆ ਨਾ, ਗੋਹ ਵੀ ਬਹੁਤ ਇਹਨਾਂ ਦੇ ਵਿੱਚ ਰਹਿੰਦੀਆਂ ਨੇ। ਇਹ ਰੁੱਡਾਂ ਬਣਾਈਆਂ ਹੋਈਆਂ ਇਹਨਾਂ ਨੇ ਵੱਡੀਆਂ ਵੱਡੀਆਂ ਢਲਿਆਂ ਦੇ ਵਿੱਚ। ਤੇ ਇਹਲੇ ਜਿਹੜੇ ਹੈਗੇ ਗਰਮੀ ਕਰਕੇ ਨਾ ਹਵਾ ਹਾਰੇ ਬਾਹਰ ਨਿਕਲ ਆਉਂਦੇ ਸਾਰੇ ਜਿੰਨੇ ਵੀ ਜੀਵ ਹੈਗੇ ਆ। ਤੇ ਇੱਥੇ ਇੱਧਰ ਸ਼ਾਮ ਨੂੰ ਕੋਈ ਨਹੀਂ ਆ, ਸੁੰਨ ਮਸਾਨ ਆ ਬਿਲਕੁਲ ਸਾਰੇ। ਤੇ ਆਪਾਂ ਇੱਧਰ ਇਕੱਲੇ ਹੀ ਆ ਇਹਲੇ। ਤੇ ਮੈਂ ਕਿਹਾ ਆਪਾਂ ਖੇਤਾਂ ਵੱਲ ਜਾ ਕੇ ਆਉਂਦੇ ਆ, ਪਰ ਪਤਾ ਨਹੀਂ ਸੀ ਵੀ ਇੱਧਰ ਕਿਆ ਕਿਆ ਕੁਝ ਬਣਦਾ ਆ। ਤੇ ਬਾਕੀ ਮਿੱਤਰੋ, ਆਪਾਂ ਕੱਲ ਸਵੇਰੇ ਤੁਹਾਨੂੰ ਮਿਲਦੇ ਆ ਤੇ ਸਵੇਰ ਨੂੰ ਆਪਾਂ ਤੁਹਾਨੂੰ ਕਰਾਵਾਂਗੇ ਆਪਾਂ ਸ਼ੌਂਕ। ਤੇ ਜੇ ਇੱਧਰ ਆਏ ਨਾ ਬਾਈ, ਤੁਹਾਨੂੰ ਆਪਾਂ ਮੋਰ ਜ਼ਰੂਰ ਦਿਖਾਵਾਂਗੇ। ਸਾਡੇ ਖੇਤਾਂ ਦੇ ਵਿੱਚ ਮੋਰ ਬਹੁਤ ਸਾਰੇ ਰਹਿੰਦੇ ਆ। ਇੱਥੇ ਮੋਰ ਵੀ ਰਹਿੰਦੇ ਆ ਤੇ ਖਰਗੋਸ਼ ਤੇ ਹੋਰ ਵੀ ਕਈ ਜਿਹੜੇ ਜਾਨਵਰ ਇੱਧਰ ਆ ਚੁੱਕੇ ਆ। ਸੂਰ ਆ ਬਾਈ, ਉਹ ਤੇ ਪੈ ਜਾਂਦੇ ਆ। ਇੱਕ ਸੂਰੀ ਆ ਇੱਥੇ, ਉਹਨੇ ਬਾਰਾਂ ਤੇਰਾਂ ਬੱਚੇ ਉਹਦੇ ਮਗਰ ਤੁਰੇ ਦੇ ਹੁੰਦੇ ਆ ਤੇ ਲੋਕ ਡਰਦੇ ਉਹਦੇ ਲਾਗੇ ਜਾਂਦੇ ਨਹੀਂ ਹੈਗੇ। ਸੂਰੀ ਬਹੁਤ ਵੱਡੀ ਆ। ਤੇ ਗੰਨਾ ਇਸ ਏਰੀਏ ਦੇ ਵਿੱਚ ਜ਼ਿਆਦਾ ਹੋਣ ਕਰਕੇ ਜ਼ਿਆਦਾ ਸੂਰ ਜਿਹੜੇ ਹੈਗੇ ਇੱਧਰ ਖੇਤਾਂ ਦੇ ਵਿੱਚ ਨੇ। ਸ਼ੁਕਰੀਆ, ਮਿਹਰਬਾਨੀ ਜੀ। ਇਹ ਆਪਣਾ ਇੱਥੇ ਇੰਜਣ ਆ ਜੀ ਤੇ ਆ ਅੰਬ ਦਾ ਬੂਟਾ, ਇਹਨੂੰ ਅੰਬ ਲੱਗੇ ਹੋਏ ਆ ਕਾਫੀ। ਤੇ ਨਾਲੇ ਆਪਾਂ ਅੰਬ ਲੈਣ ਆਏ ਸੀ ਚਟਨੀ ਵਾਲੇ, ਮੈਂ ਕਿਹਾ ਅੰਬ ਲੈ ਜਾਂਦੇ ਆ। ਇਹ ਬੂਟੇ ਦੇ ਉੱਪਰ ਆ ਲੱਗੇ ਹੋਏ ਜੀ। ਖੇਤਾਂ ਦੇ ਵਿੱਚ, ਆਪਣੇ ਖੇਤਾਂ ਦੇ ਵਿੱਚ ਨਜ਼ਾਰਾ ਹੀ ਵੱਖਰਾ ਮਿੱਤਰੋ, ਜਿਹੜਾ ਘੁੰਮਣ ਫਿਰਨ ਦਾ। ਪੰਜਾਬ ਪੰਜਾਬ ਹੀ ਆ ਸਾਡਾ। ਤੇ ਆਪਾਂ ਕੱਲ ਨਾ ਦਿਨੇ ਸ਼ੌਂਕ ਕਰਾਂਗੇ, ਗੱਲਬਾਤ ਕਰਾਂਗੇ। ਹੁਣ ਹੋ ਰਿਹਾ ਹਨੇਰਾ, ਦਿਓ ਇਜਾਜ਼ਤ, ਧੰਨਵਾਦ ਜੀ।